ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਇੱਕ ਰਾਤ ਮੇਰੀ ਸਾਲੇਹਾਰ ਇਕੱਲੀ ਸੁੱਤੀ ਸੀ। ਉਸ ਰਾਤ ਘਰ ਵਿੱਚ ਕੋਈ ਨਹੀਂ ਸੀ। ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਰੱਖ ਸਕਿਆ ਤੇ ਉਸ ਦੇ ਨਾਲ ਜਾ ਕੇ ਪੈ ਗਿਆ ਤੇ ਹੌਲੀ-ਹੌਲੀ ਕਰਨਾ ਸ਼ੁਰੂ ਕਰ ਦਿੱਤਾ। ਫਿਰ ਭਾਬੀ ਨੇ ਵੀ ਮੇਰਾ। ਗੁਰਜੋਤ ਦਾ ਪਤੀ ਆਫਿਸ ਤੋਂ ਆਉਣ ਵਾਲਾ ਸੀ। ਰਾਤ ਦੇ ਨੌਂ ਵੱਜ ਗਏ ਸੀ। ਆਪਣੇ ਪਤੀ ਦਾ ਮੂਡ ਬਣਾਉਣ ਦੇ ਲਈ ਉਸਨੇ ਕਮਰੇ ਵਿੱਚ ਮੋਮਬੱਤੀ ਤੇ ਬਹੁਤ ਸਾਰੇ ਗੁਲਾਬ ਰੱਖ ਦਿੱਤੇ ਤਾਂ ਕਿ ਜਦੋਂ ਉਸਦਾ ਪਤੀ ਆਵੇ ਤੇ ਇਹ ਸਭ ਦੇਖੇ ਤੇ ਰੋਮਾਂਟਿਕ ਹੋ ਜਾਵੇ, ਤੇ ਖੁਦ ਇੱਕ ਬਹੁਤ ਹੀ ਖੂਬਸੂਰਤ ਜਿਹੀ ਨਾਈਟੀ ਪਾ ਕੇ ਬੈੱਡ ਦੇ ਉੱਪਰ ਬੈਠ ਗਈ ਤੇ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਗੁਰਜੋਤ ਦੀ ਉਮਰ ਤਕਰੀਬਨ ਪੱਚੀ ਸਾਲ ਦੀ ਸੀ। ਗੁਰਜੋਤ ਦਿਸਣ ਵਿੱਚ ਬਹੁਤ ਹੀ ਖੂਬਸੂਰਤ ਸੀ। ਉਸਦੇ ਪਤੀ ਦਾ ਨਾਮ ਨਰਿੰਦਰ ਸੀ। ਨਰਿੰਦਰ ਕੰਮ ਵਿੱਚ ਬਹੁਤ ਜ਼ਿਆਦਾ ਬਿਜ਼ੀ ਰਹਿੰਦਾ ਸੀ। ਉਹ ਆਪਣੀ ਘਰਵਾਲੀ ਗੁਰਜੋਤ ਨੂੰ ਸਮਾਂ ਹੀ ਨਹੀਂ ਦੇ ਪਾਉਂਦਾ ਸੀ, ਜਿਸ ਦੀ ਵਜ੍ਹਾ ਨਾਲ ਉਸਦੀ ਪਤਨੀ ਹਮੇਸ਼ਾ ਨਵੇਂ-ਨਵੇਂ ਤਰੀਕੇ ਅਜ਼ਮਾਉਂਦੀ ਰਹਿੰਦੀ ਸੀ ਤਾਂ ਕਿ ਉਸਦਾ ਪਤੀ ਉਸ ਨੂੰ ਖੁਸ਼ ਕਰ ਸਕੇ। ਅੱਜ ਵੀ ਜਦੋਂ ਉਸਦਾ ਪਤੀ ਕਮਰੇ ਵਿੱਚ ਆਇਆ ਤਾਂ ਕਿਸੇ ਨਾਲ ਫੋਨ ਤੇ ਗੱਲਬਾਤ ਕਰਦੇ ਹੋਏ ਹੀ ਆਇਆ। ਉਹ ਆਪਣੇ ਕਿਸੇ ਫਰੈਂਡ ਨਾਲ ਗੱਲ ਕਰ ਰਿਹਾ ਸੀ। ਗੁਰਜੋਤ ਨੇ ਸੋਚਿਆ ਸੀ ਕਿ ਮੇਰਾ ਪਤੀ ਜਦੋਂ ਇਹਨਾਂ ਕੱਪੜਿਆਂ ਵਿੱਚ ਮੈਨੂੰ ਦੇਖੇਗਾ ਤਾਂ ਖੁਸ਼ ਹੋ ਜਾਵੇਗਾ ਤੇ ਉਸਦਾ ਮੂਡ ਬਣ ਜਾਵੇਗਾ, ਪਰ ਅਜਿਹਾ ਕੁਝ ਨਹੀਂ ਹੋਇਆ। ਉਸਦਾ ਪਤੀ ਤਾਂ ਉਸਦੇ ਵੱਲ ਦੇਖ ਵੀ ਨਹੀਂ ਰਿਹਾ ਸੀ, ਉਸਦੇ ਉੱਤੇ ਨਜ਼ਰ ਹੀ ਨਹੀਂ ਗਈ। ਉਦੋਂ ਉੱਠ ਕੇ ਉਹ ਆਪਣੇ ਪਤੀ ਦੇ ਕੋਲ ਆਈ। ਅਜੇ ਉਹ ਫੋਨ ਤੇ ਹੀ ਗੱਲ ਕਰ ਰਿਹਾ ਸੀ। ਗੁੱਸੇ ਵਿੱਚ ਉਸਨੇ ਆਪਣੇ ਪਤੀ ਦਾ ਫੋਨ ਕੱਟ ਦਿੱਤਾ। ਗੁੱਸੇ ਨਾਲ ਨਰਿੰਦਰ ਬੋਲਿਆ ਕਿ ਤੇਰਾ ਦਿਮਾਗ ਖਰਾਬ ਹੋ ਗਿਆ, ਮੈਂ ਕਿੰਨੀ ਜ਼ਰੂਰੀ ਗੱਲ ਕਰ ਰਿਹਾ ਸੀ। ਗੁਰਜੋਤ ਕਹਿਣ ਲੱਗੀ, ਮੈਂ ਤੇਰੀ ਘਰਵਾਲੀ ਹਾਂ, ਸਾਰਾ ਦਿਨ ਤੂੰ ਕੰਮ ਕਰਦਾ ਰਹਿਨਾ ਤੇ ਮੈਨੂੰ ਟਾਈਮ ਹੀ ਨਹੀਂ ਦਿੰਦਾ ਮੇਰੀ ਖੁਸ਼ੀ ਦਾ, ਕਿ ਪੂਰੇ ਘਰ ਪੂਰਾ ਦਿਨ ਘਰ ਵਿੱਚ ਮੈਂ ਕੰਮ ਕਰਦੀ ਰਹਿੰਦੀ ਹਾਂ ਤੇ ਸਭ ਦਾ ਖਿਆਲ ਰੱਖਦੀ ਹਾਂ ਤੇ ਤੈਨੂੰ ਕੰਮ ਤੋਂ ਇਲਾਵਾ ਕੁਝ ਨਹੀਂ ਦਿਸਦਾ। ਨਰਿੰਦਰ ਕਹਿਣ ਲੱਗਿਆ ਕਿ ਤੂੰ ਹਾਊਸ ਵਾਈਫ ਹੈ, ਕੰਮ ਕਰਨਾ ਹੀ ਤੇਰਾ ਕੰਮ ਹੈ, ਉਸ ਵਿੱਚ ਕੋਈ ਅਹਿਸਾਨ ਨਹੀਂ ਕਰ ਰਹੀ ਤੂੰ। ਨਰਿੰਦਰ ਦੇ ਘਰ ਵਿੱਚ ਨਰਿੰਦਰ ਦੀ ਮਾਂ, ਇੱਕ ਭੈਣ ਵੀ ਰਹਿੰਦੀ ਸੀ। ਉਸਦਾ ਵੀ ਵਿਆਹ ਹੋ ਚੁੱਕਿਆ ਸੀ ਤੇ ਆਪਣੇ ਪਤੀ ਦੇ ਨਾਲ ਆਪਣੇ ਪੇਕਿਆਂ ਵਿੱਚ ਹੀ ਰਹਿੰਦੀ ਹੈ। ਨਰਿੰਦਰ ਦੀ ਭੈਣ ਸੰਦੀਪ ਤੇ ਨਰਿੰਦਰ ਦਾ ਪਤੀ ਦੋਨੋਂ ਨਰਿੰਦਰ ਦੇ ਆਫਿਸ ਵਿੱਚ ਹੀ ਕੰਮ ਕਰਦੇ ਨੇ। ਇੰਨਾ ਸਭ ਕੁਝ ਕਰਨ ਦੇ ਬਾਅਦ ਵੀ ਨਰਿੰਦਰ ਦਾ ਮੂਡ ਨਹੀਂ ਬਣਿਆ ਤੇ ਉਹ ਆਫਿਸ ਤੋਂ ਆ ਕੇ ਖਾਣਾ ਖਾ ਕੇ ਚੁੱਪਚਾਪ ਪਾਸਾ ਲੈ ਕੇ ਸੌਂ ਗਿਆ। ਇਸ ਦੀ ਵਜ੍ਹਾ ਨਾਲ ਗੁਰਜੋਤ ਦਾ ਦਿਮਾਗ ਬਹੁਤ ਖਰਾਬ ਹੋ ਗਿਆ। ਉਹ ਆਪਣੇ ਪਤੀ ਦਾ ਪਿਆਰ ਪਾਉਣ ਦੇ ਲਈ ਤੜਫ ਰਹੀ ਸੀ। ਕਮਰੇ ਤੋਂ ਬਾਹਰ ਨਿਕਲ ਕੇ ਬੈਠੀ ਸੀ। ਰਾਤ ਦੇ ਲਗਭਗ ਬਾਰਾਂ ਵੱਜ ਰਹੇ ਸੀ। ਉਦੋਂ ਹੀ ਗੁਰਜੋਤ ਦੀ ਸੱਸ ਛੱਤ ਤੋਂ ਉਤਰ ਕੇ ਥੱਲੇ ਆਈ ਤੇ ਆਪਣੀ ਨੂੰਹ ਨੂੰ ਜਦੋਂ ਇੰਨੀ ਰਾਤ ਨੂੰ ਬਾਹਰ ਦੇਖਿਆ ਤਾਂ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਹੀ ਹੈ? ਗੁਰਜੋਤ ਕਹਿਣ ਲੱਗੀ, ਵੈਸੇ ਹੀ। ਨਰਿੰਦਰ ਦੀ ਮਾਂ ਸਮਝ ਗਈ ਸੀ ਤੇ ਕਹਿਣ ਲੱਗੀ, ਜੇ ਨਰਿੰਦਰ ਨੂੰ ਕੰਮ ਤੋਂ ਵਿਹਲ ਨਹੀਂ ਮਿਲਦੀ ਤਾਂ ਫਿਰ ਉਸ ਆਪਣੇ ਪਿਆਰ ਦਾ ਜਾਦੂ ਦਿਖਾ ਤੇ ਵਿਆਹ ਨੂੰ ਇੰਨੇ ਸਾਲ ਹੋ ਗਏ ਨੇ, ਆਖਰ ਪੋਤੇ ਦਾ ਮੂੰਹ ਕਦੋਂ ਦਿਖਾਓਗੇ? ਤੂੰ ਜਾ ਆਪਣੇ ਕਮਰੇ ਵਿੱਚ। ਗੁਰਜੋਤ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਸੁਬਾਹ ਜਦੋਂ ਸਭ ਨਾਸ਼ਤਾ ਕਰ ਰਹੇ ਸੀ ਤਾਂ ਸੰਦੀਪ ਬਹੁਤ ਖੁਸ਼ ਸੀ। ਉਹ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਸੰਦੀਪ ਦੀ ਮਾਂ ਨੇ ਕਿਹਾ ਕਿ ਕੀ ਦੱਸਣਾ ਚਾਹੁੰਦੀ ਹੈ? ਸੰਦੀਪ ਨੇ ਕਿਹਾ ਕਿ ਤੁਸੀਂ ਨਾਨੀ ਬਣਨ ਵਾਲੇ ਹੋ। ਇਸ ਗੱਲ ਤੋਂ ਸੰਦੀਪ ਦੀ ਮਾਂ ਬਹੁਤ ਖੁਸ਼ ਹੋ ਗਈ, ਕਹਿਣ ਲੱਗੀ, ਬਸ ਰੱਬਾ, ਤੂੰ ਮੈਨੂੰ ਨਾਨੀ ਤਾਂ ਬਣਾ ਦਿੱਤਾ, ਹੁਣ ਬਸ ਦਾਦੀ ਵੀ ਬਣਾ ਦੇ। ਸ਼ਾਮ ਹੋ ਗਈ। ਰਾਤ ਨੂੰ ਫਿਰ ਨਰਿੰਦਰ ਕਮਰੇ ਵਿੱਚ ਆ ਕੇ ਸੌਂ ਗਿਆ। ਉਸਨੇ ਆਪਣੀ ਘਰਵਾਲੀ ਦੇ ਨਾਲ ਕੁਝ ਨਹੀਂ ਕੀਤਾ। ਉਸਦੀ ਘਰਵਾਲੀ ਨੂੰ ਨੀਂਦ ਨਹੀਂ ਆ ਰਹੀ ਸੀ ਤਾਂ ਕਮਰੇ ਤੋਂ ਬਾਹਰ ਆ ਗਈ। ਫਿਰ ਉਸ ਨੂੰ ਕੁਝ ਆਵਾਜ਼ ਸੁਣਾਈ ਦੇ ਰਹੀ ਸੀ। ਉਹ ਆਵਾਜ਼ ਸੰਦੀਪ ਦੇ ਕਮਰੇ ਵਿੱਚੋਂ ਆ ਰਹੀ ਸੀ। ਸੰਦੀਪ ਦੇ ਪਤੀ ਦਾ ਨਾਮ ਰਾਜਨ ਸੀ। ਰਾਜਨ ਬਹੁਤ ਹੈਂਡਸਮ ਸੀ। ਗੁਰਜੋਤ ਸੰਦੀਪ ਦੇ ਕਮਰੇ ਦੇ ਵੱਲ ਜਾਣ ਲੱਗੀ। ਉਸਨੇ ਖਿੜਕੀ ਵਿੱਚੋਂ ਝਾਕ ਕੇ ਦੇਖਿਆ ਕਿ ਰਾਜਨ ਆਪਣੀ ਘਰਵਾਲੀ ਦੇ ਨਾਲ ਸਭ ਕਰਨ ਦੇ ਲਈ ਬਹੁਤ ਉਤਾਵਲਾ ਹੋ ਰਿਹਾ ਸੀ। ਪਰ ਸੰਦੀਪ ਨੇ ਰਾਜਨ ਨੂੰ ਖੁਦ ਤੋਂ ਦੂਰ ਕਰ ਦਿੱਤਾ ਤੇ ਕਿਹਾ, ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ, ਚੁੱਪਚਾਪ ਸੌਂ ਜਾ। ਇਹ ਗੱਲ ਗੁਰਜੋਤ ਨੇ ਆਪਣੇ ਕੰਨਾਂ ਨਾਲ ਸੁਣੀ ਤਾਂ ਸਮਝ ਗਈ ਕਿ ਰਾਜਨ ਵੀ ਇਕੱਲਾ ਹੈ। ਰਾਜਨ ਨੂੰ ਮੈਂ ਆਪਣਾ ਸ਼ਿਕਾਰ ਬਣਾ ਸਕਦੀ ਹਾਂ। ਰਾਜਨ ਰਾਜਨ ਹੀ ਉਸਦਾ ਇਕੱਲਾਪਣ ਦੂਰ ਕਰ ਸਕਦਾ ਹੈ। ਰਾਜਨ ਦਾ ਦਿਮਾਗ ਖਰਾਬ ਹੋ ਗਿਆ ਤੇ ਉਹ ਰਸੋਈ ਵਿੱਚ ਪਾਣੀ ਪੀਣ ਦੇ ਲਈ ਚਲਾ ਗਿਆ। ਪਿੱਛੋਂ ਗੁਰਜੋਤ ਵੀ ਪਹੁੰਚੀ ਤੇ ਬਿਨਾਂ ਕੁਝ ਦੱਸੇ ਉਸਨੇ ਰਾਜਨ ਨੂੰ ਪਿੱਛੋਂ ਫੜ ਲਿਆ। ਪਹਿਲਾਂ ਤਾਂ ਰਾਜਨ ਨੂੰ ਲੱਗਿਆ ਕਿ ਉਸਦੀ ਘਰਵਾਲੀ ਹੈ, ਪਰ ਉਹ ਉਸਦੀ ਘਰਵਾਲੀ ਨਹੀਂ ਸੀ, ਉਹ ਤਾਂ ਗੁਰਜੋਤ ਸੀ। ਉਸਨੇ ਦੇਖਿਆ ਤਾਂ ਗੁਰਜੋਤ ਨੂੰ ਪਾਸੇ ਕਰ ਦਿੱਤਾ ਤੇ ਕਿਹਾ, ਤੁਸੀਂ ਇਹ ਕੀ ਕਰ ਰਹੇ ਹੋ? ਗੁਰਜੋਤ ਕਹਿਣ ਲੱਗੀ, ਦੇਖ ਰਾਜਨ, ਮੈਂ ਤੇਰੀ ਤਨਹਾਈ ਸਮਝਦੀ ਹਾਂ, ਮੈਂ ਤੇਰਾ ਇੱਕ ਇਕੱਲਾਪਣ ਦੂਰ ਕਰਨਾ ਚਾਹੁੰਦੀ ਹਾਂ। ਮੇਰੇ ਪਤੀ ਨੂੰ ਵੀ ਮੇਰੇ ਨਾਲ ਕੋਈ ਪਰਵਾਹ ਨਹੀਂ ਹੈ, ਉਹ ਮੇਰੇ ਨੇੜੇ ਨਹੀਂ ਆਉਂਦਾ। ਹੁਣ ਦੋਨੋਂ ਇੱਕ ਦੂਜੇ ਦਾ ਇਕੱਲਾਪਣ ਆਪਾਂ ਦੂਰ ਕਰ ਸਕਦੇ ਹਾਂ। ਰਾਜਨ ਗੁੱਸੇ ਵਿੱਚ ਆ ਕੇ ਕਹਿਣ ਲੱਗਾ, ਤੁਸੀਂ ਇੰਨੀ ਘਟੀਆ ਗੱਲ ਕਿਵੇਂ ਕਰ ਸਕਦੇ ਹੋ? ਅੱਜ ਤੋਂ ਬਾਅਦ ਅਜਿਹੀ ਹਰਕਤ ਮੇਰੇ ਨਾਲ ਨਾ ਕਰਿਓ। ਮੈਂ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ। ਤੇ ਚੁੱਪਚਾਪ ਰਾਜਨ ਉੱਥੋਂ ਚਲਾ ਗਿਆ। ਅਗਲੇ ਦਿਨ ਜਦੋਂ ਰਾਜਨ ਤੇ ਸੰਦੀਪ ਆਫਿਸ ਵਿੱਚ ਸੀ ਤਾਂ ਉੱਥੇ ਰਾਜਨ ਦਾ ਕੰਮ ਵਿੱਚ ਮਨ ਨਹੀਂ ਲੱਗ ਰਿਹਾ ਸੀ। ਵਾਰ-ਵਾਰ ਕੱਲ੍ਹ ਰਾਤ ਦੀ ਗੱਲ ਨੂੰ ਹੀ ਸੋਚ ਰਿਹਾ ਸੀ, ਕਿਸ ਤਰੀਕੇ ਨਾਲ ਉਸਦੀ ਸਾਲੇਹਾਰ ਉਸਦੇ ਕਰੀਬ ਆਈ ਸੀ। ਜਦੋਂ ਤੱਕ ਸੰਦੀਪ ਉਸਦੇ ਕੋਲ ਆ ਗਈ ਤੇ ਕਹਿਣ ਲੱਗੀ, ਤੇਰਾ ਕੰਮ ਅਜੇ ਤੱਕ ਕੰਪਲੀਟ ਨਹੀਂ ਹੋਇਆ? ਮੇਰੇ ਭਰਾ ਨੇ ਤੈਨੂੰ ਮੇਰੀ ਵਜ੍ਹਾ ਨਾਲ ਨੌਕਰੀ ਦਿੱਤੀ ਹੈ ਆਪਣੀ ਕੰਪਨੀ ਵਿੱਚ, ਨਹੀਂ ਤਾਂ ਤੂੰ ਕਿਸੇ ਲਾਇਕ ਨਹੀਂ ਸੀ। ਸੰਦੀਪ ਨੇ ਆਪਣੇ ਪਤੀ ਨੂੰ ਬਹੁਤ ਸੁਣਾਇਆ, ਜਿਸ ਦੀ ਵਜ੍ਹਾ ਨਾਲ ਰਾਜਨ ਦਾ ਦਿਮਾਗ ਹੋਰ ਵੀ ਖਰਾਬ ਹੋ ਗਿਆ। ਰਾਤ ਨੂੰ ਜਦੋਂ ਉਹ ਆਫਿਸ ਤੋਂ ਘਰੇ ਆਇਆ ਤਾਂ ਇਕੱਲਾ ਬੈਠਾ ਸੀ। ਉਧਰ ਗੁਰਜੋਤ ਦਾ ਪਤੀ ਵੀ ਸੌਂ ਗਿਆ ਸੀ ਤਾਂ ਗੁਰਜੋਤ ਵੀ।
ਕੋਲ ਆ ਗਈ ਤੇ ਗੁਰਜੋਤ ਨੇ ਇਸ ਮੌਕੇ ਦਾ ਫਾਇਦਾ ਚੁੱਕਿਆ, ਪਰ ਰਾਜਨ ਦੇ ਕੋਲ ਜਾ ਕੇ ਕਹਿਣ ਲੱਗੀ, ਕੀ ਹੋਇਆ, ਬਹੁਤ ਪਰੇਸ਼ਾਨ ਹੈ? ਰਾਜਨ ਨੇ ਕਿਹਾ, ਕੁਝ ਨਹੀਂ, ਬਸ ਵੈਸੇ ਹੀ। ਗੁਰਜੋਤ ਨੇ ਕਿਹਾ, ਮੈਂ ਜਾਣਦੀ ਹਾਂ, ਇਹ ਦੋਨੇ ਭੈਣ ਭਰਾ ਸਾਨੂੰ ਦੋਨਾਂ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਬਿਲਕੁਲ ਸਾਡੀ ਪਰਵਾਹ ਨਹੀਂ ਕਰਦੇ। ਇਹਨਾਂ ਲੋਕਾਂ ਨੂੰ ਸਾਡੀ ਦੋਨਾਂ ਦੀ ਕੋਈ ਲੋੜ ਨਹੀਂ। ਇਹ ਸਭ ਕਹਿੰਦੇ ਹੋਏ ਗੁਰਜੋਤ ਉਸਦੇ ਹੋਰ ਕਰੀਬ ਆਉਂਦੀ ਗਈ। ਉਹ ਕਹਿਣ ਲੱਗਾ ਕਿ ਜਦੋਂ ਉਹਨਾਂ ਲੋਕਾਂ ਨੂੰ ਕੋਈ ਚਿੰਤਾ ਨਹੀਂ ਹੈ ਤਾਂ ਅਸੀਂ ਆਪਣੀ ਖੁਸ਼ੀ ਨੂੰ ਕਿਉਂ ਰੋਕ ਰਹੇ ਹਾਂ? ਆਪਾਂ ਵੀ ਆਪਣੀ ਖੁਸ਼ੀ ਦੇ ਲਈ ਜਿਉਂ ਸਕਦੇ ਹਾਂ। ਇੰਨਾ ਕਹਿ ਕੇ ਦੋਨੇ ਇੱਕ ਦੂਜੇ ਦੇ ਕਰੀਬ ਆ ਗਏ। ਆਖਰ ਭਾਬੀ ਨੇ ਆਪਣੀ ਨਨਾਣ ਦੇ ਘਰ ਵਾਲੇ ਨੂੰ ਫਸਾ ਹੀ ਲਿਆ। ਰਾਜਨ ਨੇ ਆਪਣੇ ਆਪ ਨੂੰ ਬਹੁਤ ਰੋਕਿਆ ਸੀ, ਪਰ ਉਹ ਆਖਰਕਾਰ ਹਾਰ ਗਿਆ ਤੇ ਦੋਨੇ ਇੱਕ ਦੂਜੇ ਦੀਆਂ ਬਾਹਾਂ ਵਿੱਚ। ਫਿਰ ਦੋਨਾਂ ਦੇ ਵਿੱਚ ਉਹ ਸਭ ਚੱਲਣ ਲੱਗਿਆ। ਘਰ ਵਿੱਚ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਸੀ। ਇੱਕ ਦਿਨ ਗੁਰਜੋਤ ਦੀ ਸੱਸ ਨੇ ਦੋਨਾਂ ਨੂੰ ਇਕੱਠੇ ਫੜ ਲਿਆ। ਆਪਣੀ ਸੱਸ ਨੂੰ ਦੇਖ ਕੇ ਤੇ ਗੁਰਜੋਤ ਤਾਂ ਬਹੁਤ ਡਰ ਗਏ। ਉਸ ਦੀ ਸੱਸ ਨੇ ਕਿਹਾ ਕਿ ਤੁਸੀਂ ਦੋਨੋਂ ਮਿਲ ਕੇ ਮੇਰੇ ਬੱਚਿਆਂ ਨੂੰ ਧੋਖਾ ਦੇ ਰਹੇ ਹੋ, ਤੁਸੀਂ ਇੰਨਾ ਗਿਰ ਗਏ ਹੋ। ਗੁਰਜੋਤ ਬਹੁਤ ਗੁੱਸੇ ਵਿੱਚ ਆਈ ਤੇ ਕਹਿਣ ਲੱਗੀ, ਅਸੀਂ ਕੋਈ ਧੋਖਾ ਨਹੀਂ ਦੇ ਰਹੇ, ਤੁਹਾਡੇ ਬੇਟੇ ਨੂੰ ਤਾਂ ਮੇਰੇ ਲਈ ਟਾਈਮ ਹੀ ਨਹੀਂ ਮਿਲ ਰਿਹਾ। ਜੇ ਮੈਂ ਰਾਜਨ ਦੇ ਨਾਲ ਇਹ ਸਭ ਕਰ ਲਿਆ ਤਾਂ ਕੀ ਬੁਰਾ ਕਰ ਦਿੱਤਾ? ਤਾਂ ਉਸਦੀ ਸੱਸ ਕਹਿਣ ਲੱਗੀ ਕਿ ਮੈਂ ਹੁਣੇ ਜਾ ਕੇ ਨਰਿੰਦਰ ਨੂੰ ਸਭ ਕੁਝ ਦੱਸ ਦਿਊਂ ਤੇ ਆਪਣੀ ਧੀ ਨੂੰ ਵੀ। ਗੁਰਜੋਤ ਨੇ ਕਿਹਾ, ਦੇਖੋ ਮੰਮੀ ਜੀ, ਸੋਚ ਲਓ, ਤੁਹਾਡੀ ਮਾਂ ਬਣਨ ਵਾਲੀ ਹੈ ਤੇ ਕਿੱਥੇ ਜਾਵੇਗੀ, ਕੀ ਕਰੂਗੀ, ਬੱਚੇ ਦਾ ਕੀ ਹੋਵੇਗਾ? ਚੰਗਾ ਇਹੀ ਆ ਕਿ ਇਸ ਗੱਲ ਨੂੰ ਤੁਸੀਂ ਰਾਜ਼ ਹੀ ਰੱਖੋ। ਪਰ ਮਾਂ ਤਾਂ ਮਾਂ ਹੁੰਦੀ ਹੈ, ਉਹ ਆਪਣੀ ਧੀ ਦਾ ਬੁਰਾ ਕਿਵੇਂ ਦੇਖ ਸਕਦੀ ਹੈ? ਉਸਨੇ ਸੋਚਿਆ ਕਿ ਕਿਉਂ ਨਾ ਰਾਜਨ ਨੂੰ ਤੇ ਗੁਰਜੋਤ ਨੂੰ ਇਸ ਘਰ ਤੋਂ ਬਾਹਰ ਭੇਜ ਦਿੱਤਾ ਜਾਵੇ। ਉਸਨੇ ਆਪਣੇ ਬੇਟੇ ਨਰਿੰਦਰ ਨਾਲ ਗੱਲ ਕੀਤੀ ਕਿ ਤੂੰ ਨਵਾਂ ਆਫਿਸ ਬਣਵਾਉਣ ਵਾਲਾ ਸੀ, ਮੈਂ ਸੋਚ ਰਹੀ ਹਾਂ ਕਿ ਉਸ ਆਫਿਸ ਨੂੰ ਸ਼ਹਿਰ ਤੋਂ ਬਾਹਰ ਬਣਵਾ ਲਓ। ਨਰਿੰਦਰ ਵੀ ਮੰਨ ਗਿਆ ਤੇ ਦੋਨੇ ਅਗਲੇ ਦਿਨ ਸ਼ਹਿਰ ਜਾਣ ਵਾਲੇ ਸੀ। ਨਰਿੰਦਰ ਆਪਣੀ ਘਰਵਾਲੀ ਨੂੰ ਲੈ ਕੇ ਘਰ ਤੋਂ ਜਾਣ ਵਾਲਾ ਸੀ ਤੇ ਇਹ ਗੱਲ ਜਦੋਂ ਗੁਰਜੋਤ ਨੂੰ ਪਤਾ ਲੱਗੀ ਤਾਂ ਉਹ ਬਹੁਤ ਗੁੱਸੇ ਹੋਈ। ਉਹ ਜਾਣ ਗਈ ਸੀ ਕਿ ਇਹ ਸਭ ਉਸਦੀ ਸੱਸ ਦਾ ਕੀਤਾ ਹੋਇਆ। ਰਾਜਨ ਨਾਲ ਉਸਨੂੰ ਪਿਆਰ ਦਾ ਭੂਤ ਸਵਾਰ ਸੀ। ਰਾਜਨ ਦੇ ਨਾਲ ਉਸਨੂੰ ਬਹੁਤ ਮਜ਼ਾ ਆ ਰਿਹਾ ਸੀ। ਉਹ ਕਿਵੇਂ ਉਸਨੂੰ ਛੱਡ ਕੇ ਚਲੀ ਜਾਂਦੀ? ਸ਼ਹਿਰ ਜਾਣ ਤੋਂ ਬਚਣ ਦੇ ਲਈ ਉਸਨੇ ਪੌੜੀਆਂ ਤੇ ਤੇਲ ਪਾ ਕੇ ਆਪਣੇ ਪਤੀ ਨੂੰ ਸੁੱਟ ਦਿੱਤਾ ਤੇ ਉਸਦੇ ਪਤੀ ਦਾ ਹੱਥ ਤੇ ਪੈਰ ਟੁੱਟ ਗਿਆ, ਜਿਸ ਦੀ ਵਜ੍ਹਾ ਨਾਲ ਉਹ ਵੀਲ ਚੇਅਰ ਤੇ ਆ ਗਿਆ। ਰਾਜਨ ਗੁਰਜੋਤ ਦੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਇਹ ਐਕਸੀਡੈਂਟ ਸੀ ਜਾਂ ਫਿਰ ਇਹ ਸਭ ਤੇਰਾ ਹੀ ਕੀਤਾ ਹੈ? ਗੁਰਜੋਤ ਮੁਸਕਰਾਉਣ ਲੱਗੀ ਤੇ ਕਿਹਾ, ਇਹ ਸਭ ਮੈਂ ਤੇਰੇ ਲਈ ਕੀਤਾ। ਉਹ ਬੁੜੀ ਸਾਨੂੰ ਦੋਨਾਂ ਨੂੰ ਸ਼ਹਿਰ ਭੇਜਣਾ ਚਾਹੁੰਦੀ ਸੀ ਤਾਂ ਕਿ ਮੈਂ ਤੇਰੇ ਤੋਂ ਦੂਰ ਹੋ ਜਾਵਾਂ, ਪਰ ਮੈਂ ਤੇਰੇ ਤੋਂ ਦੂਰ ਨਹੀਂ ਜਾਣਾ ਚਾਹੁੰਦੀ ਸੀ। ਮੈਨੂੰ ਤੇਰੇ ਨਾਲ ਰਹਿਣਾ ਬਹੁਤ ਚੰਗਾ ਲੱਗਦਾ ਤੇ ਅਸੀਂ ਦੋਨੇ ਆਪਣੇ ਵਿੱਚ ਕਿਸੇ ਨੂੰ ਨਹੀਂ ਆਉਣ ਦੇਵਾਂਗੇ। ਇਹ ਗੁਰਜੋਤ ਦੀ ਸੱਸ ਨੇ ਚੋਰੀ-ਚੋਰੀ ਸੁਣ ਲਈ ਤੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਇਹ ਸਭ ਤੂੰ ਕੀਤਾ ਹੈ? ਮੈਂ ਬਹੁਤ ਵੱਡੀ ਗਲਤੀ ਕੀਤੀ ਜੋ ਤੁਹਾਡੀ ਦੋਨਾਂ ਦੀ ਗੱਲ ਆਪਣੇ ਬੇਟੇ ਤੋਂ ਲੁਕੋਈ। ਮੈਂ ਹੁਣੇ ਜਾ ਕੇ ਉਹਨੂੰ ਸਭ ਕੁਝ ਦੱਸ ਦੇਵਾਂਗੀ। ਉਸ ਤੋਂ ਬਾਅਦ ਦੇਖੀਂ ਉਹ ਤੈਨੂੰ ਘਰ ਤੋਂ ਬਾਹਰ ਕੱਢ ਦੇਵੇਗਾ। ਉਸ ਦੀ ਸੱਸ ਜਾਣ ਲੱਗੀ ਸੀ। ਗੁਰਜੋਤ ਨੇ ਆਪਣੀ ਸੱਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਮੰਨ ਹੀ ਨਹੀਂ ਰਹੀ ਸੀ। ਪਿੱਛੇ-ਪਿੱਛੇ ਗੁਰਜੋਤ ਜਾ ਰਹੀ ਸੀ ਤੇ ਅੱਗੇ-ਅੱਗੇ ਉਸ ਦੀ ਸੱਸ। ਪਰ ਜਦੋਂ ਗੁਰਜੋਤ ਨੂੰ ਲੱਗਿਆ ਕਿ ਉਸ ਦੀ ਸੱਸ ਨਹੀਂ ਮੰਨੇਗੀ, ਤਾਂ ਜਿਵੇਂ ਹੀ ਉਸ ਦੀ ਸੱਸ ਪੌੜੀਆਂ ਤੋਂ ਥੱਲੇ ਉਤਰਨ ਲੱਗੀ, ਉਸ ਨੇ ਪਿੱਛੋਂ ਆਪਣੀ ਸੱਸ ਨੂੰ ਧੱਕਾ ਦੇ ਦਿੱਤਾ ਤੇ ਉਹ ਪੌੜੀਆਂ ਤੋਂ ਡਿੱਗ ਗਈ। ਉਸ ਦੇ ਸਿਰ ਤੇ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ। ਰਾਜਨ ਉੱਥੇ ਹੀ ਸੀ। ਉਹ ਆਪਣੀ ਸੱਸ ਨੂੰ ਬਚਾਉਣਾ ਚਾਹੁੰਦਾ ਸੀ, ਪਰ ਉਹ ਕਹਿਣ ਲੱਗੀ ਕਿ ਇਹ ਬਚ ਗਈ ਤਾਂ ਸਾਡਾ ਦੋਨਾਂ ਦਾ ਜਿਉਣਾ ਮੁਸ਼ਕਲ ਹੋ ਜਾਵੇਗਾ। ਰਾਜਨ ਆਪਣੀ ਸੱਸ ਨੂੰ ਡਾਕਟਰ ਦੇ ਕੋਲ ਲਿਜਾਣਾ ਚਾਹੁੰਦਾ ਸੀ, ਪਰ ਗੁਰਜੋਤ ਨੇ ਉਸ ਨੂੰ ਰੋਕ ਲਿਆ ਤੇ ਉਹ ਉੱਥੇ ਹੀ ਖਤਮ ਹੋ ਗਈ। ਪਰ ਇਹ ਗੱਲ ਰਾਜਨ ਨੂੰ ਅੰਦਰ ਹੀ ਅੰਦਰ ਖਾ ਰਹੀ ਸੀ। ਹੁਣ ਉਸ ਨੂੰ ਲੱਗਣ ਲੱਗਿਆ ਕਿ ਉਹ ਬੁਰੇ ਤਰੀਕੇ ਨਾਲ ਫਸ ਗਿਆ। ਉਸਨੇ ਸਾਲੇਹਾਰ ਦੇ ਨਾਲ ਸਭ ਕੁਝ ਕਰਕੇ ਗਲਤ ਕਦਮ ਚੁੱਕਿਆ, ਕਿਉਂਕਿ ਉਸ ਸਮੇਂ ਉਹ ਪਰੇਸ਼ਾਨ ਸੀ ਤੇ ਗੁਰਜੋਤ ਨੇ ਇਸੇ ਗੱਲ ਦਾ ਫਾਇਦਾ ਚੱਕਿਆ, ਰਾਜਨ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਪਰ ਹੁਣ ਰਾਜਨ ਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਉਹ ਗਲਤ ਕਰ ਰਿਹਾ ਤੇ ਆਪਣੀ ਸੱਸ ਦੇ ਮਰ ਜਾਣ ਤੋਂ ਬਾਅਦ ਉਹ ਅੰਦਰ ਹੀ ਅੰਦਰ ਘੁੱਟ ਰਿਹਾ ਸੀ, ਤਾਂ ਉਹਨੇ ਇਹ ਫੈਸਲਾ ਕੀਤਾ ਕਿ ਹੁਣ ਉਹ ਗੁਰਜੋਤ ਦੇ ਨਾਲ ਕੁਝ ਨਹੀਂ ਕਰੇਗਾ। ਤੇ ਇਹ ਗੱਲ ਜਦੋਂ ਰਾਜਨ ਨੇ ਗੁਰਜੋਤ ਨੂੰ ਦੱਸੀ ਕਿ ਹੁਣ ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਮੈਂ ਤੇਰੇ ਨਾਲ ਕੁਝ ਵੀ ਹੁਣ ਐਸਾ ਵੈਸਾ ਨਹੀਂ ਕਰੂੰਗਾ ਤੇ ਨਾ ਹੀ ਤੂੰ ਮੇਰੇ ਨੇੜੇ ਆਈਂ। ਗੁਰਜੋਤ ਦਾ ਤਾਂ ਇਹ ਸੁਣ ਕੇ ਦਿਮਾਗ ਬਹੁਤ ਖਰਾਬ ਹੋਇਆ ਸੀ। ਅਗਲੇ ਦਿਨ ਰਾਜਨ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਸੀ ਤਾਂ ਗੁਰਜੋਤ ਉਸ ਦੇ ਕਮਰੇ ਵਿੱਚ ਗਈ ਤੇ ਅੰਦਰ ਜਾ ਕੇ ਚੀਕਣ ਲੱਗ ਗਈ ਤੇ ਕਹਿਣ ਲੱਗੀ, ਛੱਡ ਦੇ ਮੈਨੂੰ, ਇਹ ਤੂੰ ਕੀ ਕਰ ਰਿਹਾ? ਰਾਜਨ, ਮੈਂ ਤੇਰੀ ਸਾਲੇਹਾਰ ਹਾਂ, ਕਮ ਸੇ ਕਮ ਰਿਸ਼ਤੇ ਦਾ ਤਾਂ ਲਿਹਾਜ਼ ਕਰ, ਮੇਰੇ ਨਾਲ ਅਜਿਹਾ ਨਾ ਕਰ। ਤੇ ਜ਼ੋਰ-ਜ਼ੋਰ ਨਾਲ ਚੀਕਣ ਲੱਗੀ, ਛੱਡ ਦੇ ਮੈਨੂੰ। ਤਾਂ ਰਾਜਨ ਦੀ ਪਤਨੀ ਸੰਦੀਪ ਕਮਰੇ ਵਿੱਚ ਆਈ ਤੇ ਗੁਰਜੋਤ ਰੋਂਦੇ ਹੋਏ ਆਪਣੀ ਨਨਾਣ ਨੂੰ ਕਹਿਣ ਲੱਗੀ, ਦੇਖੋ ਨਾ ਦੀਦੀ, ਰਾਜਨ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਕਿੰਨਾ ਕਿਹਾ ਮੈਂ ਤੇਰੀ ਭੈਣਾਂ ਵਰਗੀ ਹਾਂ, ਪਰ ਇਹ ਨਹੀਂ ਮੰਨਿਆ। ਸੰਦੀਪ ਨੇ ਆਪਣੇ ਪਤੀ ਨੂੰ ਇੱਕ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ, ਤੈਨੂੰ ਸ਼ਰਮ ਨਹੀਂ ਆਈ ਇਹ ਸਭ ਕੁਝ ਕਰਦੇ ਹੋਏ? ਤੂੰ ਹੁਣੇ ਮੇਰੇ ਘਰ ਤੋਂ ਨਿਕਲ ਜਾ ਤੇ ਤੈਨੂੰ ਆਫਿਸ ਤੋਂ ਵੀ ਵੀਰਾ ਕੱਢ ਦੇਵੇਗਾ। ਰਾਜਨ ਕਹਿਣ ਲੱਗਿਆ, ਹਾਂ, ਹੁਣ ਤੇਰੀ ਕੋਈ ਜ਼ਰੂਰਤ ਨਹੀਂ ਮੈਨੂੰ, ਇੰਨੀ ਤੂੰ ਘਟੀਆ ਹਰਕਤ ਕੀਤੀ ਤੂੰ ਮੇਰੀ ਮੇਰੇ ਘਰ ਵਾਲੇ ਦੇ ਨਾਲ। ਰਾਜਨ ਆਪਣੀ ਸਫਾਈ ਦੇਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਸੀ, ਪਰ ਉਸਦੀ ਕੋਈ ਸੁਣ ਹੀ ਨਹੀਂ ਰਿਹਾ ਸੀ। ਅਗਲੇ ਦਿਨ ਘਰੇ ਕੋਈ ਨਹੀਂ ਸੀ, ਸਿਰਫ ਰਾਜਨ ਤੇ ਗੁਰਜੋਤ ਸੀ। ਗੁਰਜੋਤ ਰਾਜਨ ਦੇ ਕੋਲ ਗਈ ਤੇ ਕਹਿਣ ਲੱਗੀ, ਕੀ ਗੱਲ ਹੈ, ਤੂੰ ਮੈਨੂੰ ਮਨ੍ਹਾ ਕਰ ਰਿਹਾ ਸੀ ਨਾ?
ਤੂੰ ਮੇਰੇ ਨਾਲ ਉਹ ਸਭ ਕੁਝ ਨਹੀਂ ਕਰੇਂਗਾ ਤਾਂ ਮੇਰਾ ਮੇਰੀ ਘਰਵਾਲੀ ਮੈਨੂੰ ਛੱਡ ਦੇਵੇਗੀ, ਮੈਂ ਕੀ ਕਰੂੰਗਾ? ਇਹ ਸਭ ਸੁਣਦੇ ਹੀ ਸੰਦੀਪ ਤੇ ਨਰਿੰਦਰ ਕਮਰੇ ਵਿੱਚ ਆ ਗਏ। ਦੋਨਾਂ ਨੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਸੰਦੀਪ ਨੇ ਆਪਣੀ ਭਾਬੀ ਨੂੰ ਥੱਪੜ ਮਾਰਿਆ ਤੇ ਕਿਹਾ, ਇਹ ਤੇਰਾ ਸਭ ਕੀਤਾ ਹੋਇਆ ਹੈ, ਤੂੰ ਮੇਰੇ ਪਤੀ ਨੂੰ ਫਸਾਇਆ। ਪਰ ਇਹ ਸਭ ਰਾਜਨ ਦਾ ਪਲਾਨ ਸੀ। ਨਰਿੰਦਰ ਨੂੰ ਉਸਨੇ ਸਭ ਕੁਝ ਪਹਿਲਾਂ ਹੀ ਦੱਸ ਦਿੱਤਾ ਸੀ ਤੇ ਕਿਹਾ ਸੀ ਕਿ ਮੈਂ ਤੁਹਾਨੂੰ ਸਾਬਤ ਕਰਕੇ ਦਿਖਾਊਂਗਾ, ਬਸ ਤੁਸੀਂ ਮੈਨੂੰ ਇੱਕ ਦਿਨ ਦਾ ਟਾਈਮ ਦੇ ਦਿਓ। ਤੇ ਰਾਜਨ ਨੇ ਇਹ ਸਭ ਸਾਬਤ ਵੀ ਕਰ ਦਿੱਤਾ ਸੀ ਕਿ ਇਸ ਤਰੀਕੇ ਨਾਲ ਗੁਰਜੋਤ ਨੇ ਉਸ ਨੂੰ ਫਸਾਇਆ ਸੀ ਤੇ ਉਸ ਦੀ ਮਾਂ ਨੂੰ ਖਤਮ ਕੀਤਾ ਸੀ। ਨਰਿੰਦਰ ਨੇ ਪੁਲਿਸ ਨੂੰ ਬੁਲਾ ਲਿਆ। ਪੁਲਿਸ ਗੁਰਜੋਤ ਨੂੰ ਫੜ ਕੇ ਲੈ ਗਈ। ਜੋ ਕੰਮ ਗਲਤ ਹੈ, ਉਸ ਦਾ ਅੰਜਾਮ ਕਦੇ ਸਹੀ ਨਹੀਂ ਹੋ ਸਕਦਾ। ਇਨਸਾਨ ਕਿੰਨਾ ਵੀ ਸੋਚੇ ਕਿ ਅਸੀਂ ਗਲਤ ਕਰਕੇ ਉਸ ਨੂੰ ਛੁਪਾ ਲਵਾਂਗੇ, ਪਰ ਉਹ ਇੱਕ ਨਾ ਇੱਕ ਦਿਨ ਸਭ ਦੇ ਸਾਹਮਣੇ ਆ ਹੀ ਜਾਂਦਾ। ਤੇ ਕੋਈ ਵੱਡੀ ਗੱਲ ਨਹੀਂ ਕਿ ਇੱਕ ਛੋਟੀ ਗਲਤੀ ਦੀ ਵਜ੍ਹਾ ਦੇ ਨਾਲ ਪੂਰੀ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਵੇ ਜਾਂ ਪੂਰੀ ਜ਼ਿੰਦਗੀ ਇਸ ਗਲਤੀ ਦੀ ਤੁਹਾਨੂੰ ਸਜ਼ਾ ਕੱਟਣੀ ਪਵੇ। ਜਲਦਬਾਜ਼ੀ ਦੇ ਵਿੱਚ ਅਜਿਹਾ ਕੋਈ ਵੀ ਕੰਮ ਨਾ ਕਰੋ ਜਿਸ ਦੀ ਵਜ੍ਹਾ ਦੇ ਨਾਲ ਫਿਊਚਰ ਵਿੱਚ ਤੁਹਾਨੂੰ ਤਕਲੀਫ ਹੋਵੇ। ਪਤੀ ਪਤਨੀ ਦਾ ਪਵਿੱਤਰ ਰਿਸ਼ਤਾ ਸਿਰਫ ਭਰੋਸੇ ਤੇ ਹੀ ਟਿਕਿਆ ਹੁੰਦਾ। ਕਦੇ ਪਿਆਰ ਜ਼ਿਆਦਾ ਘੱਟ ਹੋ ਸਕਦਾ। ਜੇ ਘਰ ਵਾਲੀ ਨੌਕਰੀ ਕਰਦੀ ਹੈ ਤਾਂ ਉਸ ਨੂੰ ਵੀ, ਤੇ ਜੇ ਘਰ ਵਾਲਾ ਨੌਕਰੀ ਕਰਦਾ ਹੈ ਤਾਂ ਉਸ ਨੂੰ ਵੀ ਕਦੇ ਉਸ ਦੀ ਵਜ੍ਹਾ ਦੇ ਨਾਲ ਕਿਸੇ ਹੋਰ ਦੇ ਕੋਲ ਜਾਣਾ ਇਹ ਗਲਤ ਹੈ ਤੇ ਇਸ ਦਾ ਅੰਜਾਮ ਤਾਂ ਤੁਸੀਂ ਹੀ ਚੁੱਕੇ ਹੋ। ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੀ ਨਾ ਭੁੱਲਣਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।